ਚਿੱਠੀ ਸੈਂਟਰ ਨੇ ਭੇਜਤੀ ਚਿੱਠੀ, ਚੁੱਲ੍ਹੇ ਨੂੰ ਲਾ ਲੈ ਮਿੱਟੀ, ਪਰਾਂ ਤੂੰ ਲਾ ਕੇ ਰੱਖ ਦੇ ਹੀਟਰ ਨੀ ਹੁਣ ਘਰ ਘਰ ਬੱਲੀਏ। ਮੋਦੀ ਨੇ ਭਗਵੰਤ ਮਾਨ ਤੋਂ ਲਵਾਉਣੇ ਆ ਚਿੱਪ ਵਾਲੇ ਮੀਟਰ ਨੀ ਹੁਣ ਘਰ ਘਰ ਬੱਲੀਏ। ਵੇ ਐਵੇਂ ਕਿਉਂ ਪਾਇਆ ਰੌਲਾ, ਦਿਲ ਨੂੰ ਕਿਉਂ ਕਰਿਆ ਹੌਲਾ? ਵੇ ਐਵੇਂ ਕਿਉਂ ਪਾਇਆ ਰੌਲਾ, ਦਿਲ ਨੂੰ ਕਿਉਂ ਕਰਿਆ ਹੌਲਾ? ਬਿਨਾਂ ਗੱਲੋਂ ਮਾਰੀ ਜਾਵੇਂ ਧਾਹਾਂ ਵੇ ਹੁਣ ਲੱਗਣ ਨਹੀਂ ਦਿੰਦਾ। ਚਿੱਪ ਵਾਲੇ ਮੀਟਰ ਬਾਪੂ ਉਗਰਾਹਾਂ ਵੇ ਹੁਣ ਲੱਗਣ ਨਹੀਂ ਦਿੰਦਾ। ਨੀ ਜਿੰਨੀ ਕੋਈ ਯੂਨਿਟ ਮਚਾਊ, ਓਨਾ ਹੈ ਬਦਲ ਲਿਆਊ। ਜਿੰਨੀ ਕੋਈ ਯੂਨਿਟ ਮਚਾਊ, ਓਨਾ ਹੈ ਬਦਲ ਲਿਆਊ। ਹੋ ਗਈ ਅਨਾਊਂਸਮੈਂਟ ਵਿੱਚ ਸਪੀਕਰ ਨੀ ਹੁਣ ਘਰ ਘਰ ਬੱਲੀਏ। ਮੋਦੀ ਨੇ ਲਵਾਉਣੇ ਆ ਭਗਵੰਤ ਮਾਨ ਤੋਂ ਚਿੱਪ ਵਾਲੇ ਮੀਟਰ ਨੀ ਹੁਣ ਘਰ ਘਰ ਬੱਲੀਏ। ਬਈ ਹੋ ਗਏ ਨੇ ਹੁਣ ਲੋਕ ਚੁਕੰਨੇ, ਪਹਿਲਾਂ ਸੀ ਗੂੰਗੇ ਅੰਨ੍ਹੇ। ਹੋ ਗਏ ਨੇ ਹੁਣ ਲੋਕ ਚੁਕੰਨੇ, ਪਹਿਲਾਂ ਸੀ ਗੂੰਗੇ ਅੰਨ੍ਹੇ। ਆ ਮੱਲੀ ਬੈਠੇ ਪਿੰਡਾਂ ਤੇ ਸ਼ਹਿਰਾਂ ਦੀਆਂ ਰਾਹਾਂ ਵੇ ਹੁਣ ਲੱਗਣ ਨਹੀਂ ਦਿੰਦਾ। ਚਿੱਪ ਵਾਲੇ ਮੀਟਰ ਬਾਪੂ ਉਗਰਾਹਾਂ ਵੇ ਹੁਣ ਲੱਗਣ ਨਹੀਂ ਦਿੰਦਾ। ਸਿਆਸਤੀ ਮੋਦੀ ਪੂਰਾ, ਛੱਡਦਾ ਨਹੀਂ ਕੰਮ ਅਧੂਰਾ। ਸਿਆਸਤੀ ਮੋਦੀ ਪੂਰਾ, ਛੱਡਦਾ ਨਹੀਂ ਕੰਮ ਅਧੂਰਾ। ਦਬਿਆ ਨਹੀਂ ਹਾਲੇ ਤੀਕਰ ਜਿਹੜਾ ਵੇ ਹੁਣ ਮੋਦੀ ਨੇ ਘਰ ਘਰ ਬੱਲੀਏ। ਭਗਵੰਤ ਮਾਨ ਤੋਂ ਲਵਾਉਣੇ ਆ ਚਿੱਪ ਵਾਲੇ ਮੀਟਰ ਨੀ ਹੁਣ ਘਰ ਘਰ ਬੱਲੀਏ। ਵੇ ਹਾਲੇ ਤੱਕ ਜਿੱਥੇ ਖੜਿਆ ਫਾਨੇ ਦੇ ਵਾਂਗੂ ਅੜਿਆ। ਹਾਲੇ ਤੱਕ ਜਿੱਥੇ ਖੜਿਆ ਫਾਨੇ ਦੇ ਵਾਂਗੂ ਅੜਿਆ। ਰੱਤੀ ਭਰ ਦੇਖਿਆ ਨੀ ਪਿਛਾਂਹ ਮੁੜ ਕੇ ਵੇ ਹੁਣ ਲੱਗਣ ਨਹੀਂ ਦਿੰਦਾ। ਚਿੱਪ ਵਾਲੇ ਮੀਟਰ ਬਾਪੂ ਉਗਰਾਹਾਂ ਵੇ ਹੁਣ ਲੱਗਣ ਨਹੀਂ ਦਿੰਦਾ। ਬਿੱਲੂ ਢਡਿਆੜੇ ਵਾਲਾ ਵੀ ਮੰਨ ਗਿਆ ਬਾਪੂ ਉਗਰਾਹਾਂ ਨੂੰ। ਬਿੱਲੂ ਢਡਿਆੜੇ ਵਾਲਾ ਮੰਨ ਗਿਆ ਬਾਪੂ ਉਗਰਾਹਾਂ ਨੂੰ, ਹੁਣ ਨਹੀਂ ਲੱਗਣ ਦਿੰਦਾ। ਚਿੱਪ ਵਾਲੇ ਮੀਟਰ ਬਾਪੂ ਉਗਰਾਹਾਂ ਵੇ ਹੁਣ ਲੱਗਣ ਨਹੀਂ ਦਿੰਦਾ।